ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਇੱਕ ਹੋਰ ਛੋਟੀ ਜਿਹੀ recipe ਲੱਗੇ ਹਾਂ ਜੀ ਤੁਹਾਡੇ ਨਾਲ ਸ਼ੇਅਰ ਕਰਨ। ਅੱਜ ਬਣਾਉਣ ਲੱਗੇ ਹਾਂ veg sisig। ਉਹਦੇ ਲਈ ਤੁਸੀਂ ਦੇਖ ਸਕਦੇ ਆ, ਆਪਾਂ ਪਹਿਲਾਂ ਜਿਹੜਾ ਮਟੀਰੀਅਲ ਆ ਉਹ ਰੈਡੀ ਕਰਾਂਗੇ। ਇਹਦੇ ਵਿੱਚ ਪਾਵਾਂਗੇ ਗਾਜਰ, ਸ਼ਿਮਲਾ ਮਿਰਚ ਤੇ ਫਲੀਆਂ। ਸਾਰੀਆਂ ਸਬਜ਼ੀਆਂ ਆਪਾਂ ਹੁਣ ਕੱਟ ਲਈਆਂ ਤੇ ਕੱਟਣੀਆਂ ਬਿਲਕੁਲ ਛੋਟਾ ਸਾਈਜ਼ ਆ, ਬਰੀਕ ਤੁਸੀਂ ਦੇਖ ਸਕਦੇ ਹੋ ਚੌਪ ਕਰਨੀਆਂ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਦੋ ਤੋਂ ਤਿੰਨ ਟੇਬਲ ਸਪੂਨ ਪਾਇਆ ਜੀ ਬਟਰ। ਇਹ ਆਪਾਂ ਬਟਰ ਦੇ ਵਿੱਚ ਬਣਾਵਾਂਗੇ, ਬਟਰ ਦੇ ਵਿੱਚ ਟੇਸਟ ਬਹੁਤ ਵਧੀਆ ਬਣਦਾ ਆ। ਦੋ ਤੋਂ ਤਿੰਨ ਟੇਬਲ ਸਪੂਨ ਲਿਆ ਜੀ ਬਟਰ ਤੇ ਉਸ ਤੋਂ ਬਾਅਦ ਦੋ ਤੋਂ ਤਿੰਨ ਲਸਣ ਦੀਆਂ ਕਲੀਆਂ। ਤੇ ਇਹਦੇ ਵਿੱਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਲਗਾਵਾਂਗੇ ਸੇਕ ਬਟਰ ਦੇ ਵਿੱਚ। ਲਸਣ ਵੀ ਕੱਟਣਾ ਨਹੀਂ ਆ, ਉਹਨੂੰ ਥੋੜ੍ਹਾ ਪ੍ਰੈਸ ਕਰ ਲੈਣਾ ਆ ਤੇ ਇਸੇ ਤਰ੍ਹਾਂ ਹੀ ਸਾਬਤ ਜਿਹੜਾ ਲਸਣ ਆ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਨਾਲ ਹੀ ਇੱਕ ਪਿਆਜ਼ ਛੋਟਾ ਬਿਲਕੁਲ, ਉਹ ਵੀ ਆਪਾਂ ਬਰੀਕ ਕੱਟਿਆ ਆ, ਉਹਨੂੰ ਐਡ ਕਰਾਂਗੇ। ਇਹਨੂੰ ਆਪਾਂ ਡਾਰਕ ਬਰਾਊਨ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਲਾਈਟ ਬਰਾਊਨ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਉਹ ਐਡ ਕਰਾਂਗੇ। ਥੋੜ੍ਹਾ ਸੇਕ ਲਗਾਉਣਾ ਹੈ। ਪਿਆਜ਼ ਹੋ ਗਏ ਆ ਲਾਈਟ ਬਰਾਊਨ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਸਬਜ਼ੀਆਂ, ਗਾਜਰਾਂ, ਫਲੀਆਂ ਤੇ ਸ਼ਿਮਲਾ ਮਿਰਚ। ਇਸ ਤੋਂ ਇਲਾਵਾ ਤੁਸੀਂ ਹੋਰ ਵੀ ਸਬਜ਼ੀ ਜਿਹੜੀ ਤੁਹਾਨੂੰ ਪਸੰਦ ਆ, ਜੇ ਐਡ ਕਰਨੀ ਚਾਹੋ ਤੁਸੀਂ ਐਡ ਕਰ ਸਕਦੇ ਆ। ਇਹਦੇ ਵਿੱਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, veg sisig ਵਿੱਚ ਨਾ ਜ਼ਿਆਦਾ ਕੋਈ ਮਸਾਲੇ ਯੂਜ਼ ਹੁੰਦੇ ਆ, ਪਰ ਬਣਦੀ ਬਹੁਤ ਵਧੀਆ ਆ ਤੇ ਹੈਲਥੀ ਵੀ ਆ। ਤੁਸੀਂ ਟਰਾਈ ਜ਼ਰੂਰ ਕਰੋ ਤੇ ਰੋਟੀ ਨਾਲ ਪਸੰਦ ਆ ਤਾਂ ਰੋਟੀ ਨਾਲ ਖਾ ਲਓ, ਵੈਸੇ ਜ਼ਿਆਦਾ ਇਹ ਰਾਈਸ ਦੇ ਨਾਲ ਜ਼ਿਆਦਾ ਵਧੀਆ ਲੱਗਦੀ ਆ। ਸਾਰੀਆਂ ਸਬਜ਼ੀਆਂ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੀ ਆਪਾਂ ਹੋਰ ਮਸਾਲੇ ਐਡ ਕਰਨੇ ਆ ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਕਵਰ। ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਪੰਜ ਤੋਂ ਸੱਤ ਮਿੰਟ ਦੇ ਵਿੱਚ veg sisig ਜਿਹੜੀ ਆ ਉਹ ਰੈਡੀ ਹੋ ਜਾਂਦੀ ਆ। ਗੈਸ ਦਾ ਫਲੇਮ ਜਿਹੜਾ ਆਪਾਂ ਮੀਡੀਅਮ ਰੱਖਣਾ ਆ, ਜ਼ਿਆਦਾ ਹਾਈ ਨਹੀਂ ਕਰਨਾ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾਵਾਂਗੇ ਨਮਕ। ਤੇ ਨਮਕ ਪਾਉਣ ਤੋਂ ਬਾਅਦ ਹੁਣ ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹੀ ਕਾਲੀ ਮਿਰਚ ਪਾਊਡਰ, ਇਹਦੇ ਵਿੱਚ ਐਡ ਕਰਾਂਗੇ। ਤੇ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਹਰੀ ਮਿਰਚ ਜਿੰਨਾ ਵੀ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਆ, ਉਨੀ ਤੁਸੀਂ ਇਹਦੇ ਵਿੱਚ ਹਰੀ ਮਿਰਚ ਐਡ ਕਰ ਲਓ।
ਤੇ ਨਾਲ ਹੀ ਹੁਣ ਇਹਦੇ ਵਿੱਚ ਪਾਵਾਂਗੇ ਸੋਇਆ ਸੌਸ। ਇਹ ਥੋੜ੍ਹੀ ਅਲੱਗ ਆਉਂਦੀ ਆ, ਥੋੜ੍ਹੀ ਸਪਾਈਸੀ ਹੁੰਦੀ, ਇਹਦਾ ਟੇਸਟ ਵਧੀਆ ਹੁੰਦਾ ਆ। ਆਪਾਂ ਇਹਦੇ ਵਿੱਚ ਦੋ ਟੇਬਲ ਸਪੂਨ ਦੇ ਕਰੀਬ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਸ ਇਹ ਹੀ ਦੋ ਤੋਂ ਤਿੰਨ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਜਿਹਦੇ ਨਾਲ ਇਹਦਾ ਟੇਸਟ ਜਿਹੜਾ ਆ ਬਹੁਤ ਵਧੀਆ ਇੱਕ ਵੱਖਰਾ ਬਣ ਜਾਂਦਾ ਆ। ਕੋਈ ਜ਼ਿਆਦਾ ਇਹਦਾ ਕੰਮ ਨਹੀਂ ਆ, ਪਰ ਖਾਣ ਵਿੱਚ ਇੱਕਦਮ ਵੱਖਰਾ ਸਵਾਦ ਆ। Try ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰਾ ਦੇਖਿਓ, ਕਮੈਂਟ ਵੀ ਜ਼ਰੂਰ ਕਰਿਓ ਕਿ recipe ਤੁਹਾਨੂੰ ਕਿੱਦਾਂ ਦੀ ਲੱਗੀ ਤੇ ਲਾਈਕ ਕਰਨਾ ਨਾ ਭੁੱਲਿਓ। ਹੁਣ ਆਪਾਂ ਇਹਨੂੰ ਕਵਰ ਕਰ ਦੇਵਾਂਗੇ। ਸੀਸਿਗ ਹੋ ਗਈ ਹੈ ਜੀ ਤਿਆਰ ਤੇ ਹੁਣ ਆਪਾਂ ਲਈ ਇੱਕ ਸੀਸਿਗ ਵਾਲੀ ਪਲੇਟ। ਇਹਨੂੰ ਪਹਿਲਾਂ ਆਪਾਂ ਗੈਸ ਤੇ ਚੰਗੀ ਤਰ੍ਹਾਂ ਕਰ ਲਿਆ ਗਰਮ ਤੇ ਦੋ ਟੇਬਲ ਸਪੂਨ ਪਾਏ ਆ ਜੀ ਉਹਦੇ ਵਿੱਚ ਬਟਰ। ਤੇ ਹੁਣ ਸੀਸਿਗ ਵੀ ਪਲੇਟ ਦੇ ਵਿੱਚ ਪਾਵਾਂਗੇ। ਜਦੋਂ ਅਸੀਂ ਇਸ ਤਰ੍ਹਾਂ ਸਰਵ ਕਰਦੇ ਹਾਂ ਤਾਂ ਸੱਚੀ ਰੈਸਟੋਰੈਂਟ ਵਾਲਾ ਟੇਸਟ ਆਉਂਦਾ ਆ। ਸੀਸਿਗ ਦੀ ਪਲੇਟ ਵਿੱਚ ਬਟਰ ਪਾ ਕੇ ਤੇ ਇਸ ਤਰ੍ਹਾਂ ਗਰਮ ਗਰਮ ਸਰਵ ਕਰੋ ਤੇ ਤੁਸੀਂ ਬਿਲਕੁਲ ਰੈਸਟੋਰੈਂਟ ਵਾਲਾ ਸਟਾਈਲ ਜਿਹੜਾ ਆ ਉਹ ਬਣਾ ਸਕਦੇ ਘਰ ਵਿੱਚ, ਸਟਾਈਲ ਵੀ ਤੇ ਟੇਸਟ ਵੀ। ਸਾਰੇ ਜਣੇ Try ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ ਕਿ ਅੱਜ ਦੀ recipe ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਆਪਾਂ ਜੀ ਜਲਦੀ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।